ਅੱਜ ਅਟੌੜਾ ਇੰਸਟੀਚਿਊਟ ਉਹਦੇ ਵਿੱਚ ਆਏ ਸੀ ਜੱਜਮੈਂਟ ਲਈ, ਬੱਚਿਆਂ ਦੇ ਕੀਰਤਨ ਮੁਕਾਬਲੇ ਸ਼ੁਰੂ ਜਾ ਰਹੇ ਨੇ। ਸੋ ਆਓ ਚੱਲਦੇ ਹਾਂ ਹੁਣ ਤੇ ਆ ਜਿਹੜੇ ਜੱਜਮੈਂਟ ਦੇ ਨਾਲ ਆ ਸਾਰਾ ਹਾਲ ਆ ਤੇ ਜੱਜਮੈਂਟ ਤੇ ਹੁਣ ਅਸੀਂ ਸਾਈਨ ਕਰਨ ਜਾ ਰਹੇ ਹਾਂ ਤੇ ਗੁਰਬਚਨ ਸਿੰਘ ਜੀ ਲੱਗੇ ਹੋਏ ਨੇ ਸਾਈਨ ਕਰਨ ਤੇ ਇੰਦਰਮੋਹਨ ਕੌਰ ਜੀ ਨੇ ਵੀ ਸਾਈਨ ਕਰਤੇ
ਜੀ, ਵਾਹਿਗੁਰੂ ਜੀ ਕਾ ਖਾਲਸਾ।
ਤੇ ਸਾਈਨ ਹੋ ਰਹੇ ਨੇ, ਬੜੇ ਪੁਰਾਤਨ ਤਰੀਕੇ ਨਾਲ ਸਾਈਨ ਹੋ ਰਹੇ ਨੇ ਕਿ ਜਿਹੜੇ ਪੰਖ ਰੱਖਿਆ ਹੋਇਆ ਹੈਗਾ ਇਹਨਾਂ ਨੇ, ਖੰਭ ਹੁੰਦੇ ਨੇ ਜਿਹੜੇ ਪੰਜਾਬੀ 'ਚ ਖੰਭ, ਉਹ ਰੱਖਿਆ ਹੋਇਆ, ਦਵਾਤ ਰੱਖੀ, ਉਹਦੇ ਨਾਲ ਸਾਈਨ ਹੋ ਰਹੇ ਨੇ। ਤੇ ਆ ਸਾਰੇ ਜਿੰਨੇ ਵੀ ਸਟੂਡੈਂਟਸ ਨੇ ਪਾਰਟੀਸਪੇਟ ਕਰਨ ਵਾਲੇ ਨੇਗੇ ਪਹੁੰਚੇ ਹੋਏ ਨੇ। ਤੇ ਬਾਹਰੋਂ ਦਿਖਾਉਣਾ ਫਿਰ ਮੈਂ ਇੱਕ ਵਾਰੀ ਬਾਅਦ 'ਚ ਇੰਸਟੀਚਿਊਟ ਵੀ ਤੁਹਾਨੂੰ ਦਿਖਾਉਣਾ। ਤੇ ਸਾਰੇ ਵੀਰ ਬਣ ਕੇ ਬੇਨਤੀ ਆ ਵੀ ਸਾਰੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਹਨਾ, ਸਾਡੇ ਨਾਲ ਜੁੜੋ ਧਰਮ ਪ੍ਰਚਾਰ ਲਈ ਸਿੱਖ ਤੇ ਜੁੜੋ ਸਾਰੇ। ਹਾਂ, ਇੰਦਰ ਮੋਹਨ ਕੌਰ ਜੀ ਕਰ ਰਹੇ ਨੇ ਸਾਈਨ ਖੰਭ ਨਾਲ। ਪਹਿਲਾ ਬੜਾ ਯੂਨੀਕ ਤਰੀਕਾ ਪੁਰਾਤਨ। ਹਾਂਜੀ, ਖੰਭ ਨਾਲ। ਇਹ ਪਹਿਲਾਂ ਐਵੇਂ ਹੀ ਜਿਹੜੇ ਪੁਰਾਤਨ ਹੁੰਦੇ ਸੀ ਐਂ ਹੀ ਹੁੰਦੇ ਸੀ, ਅੱਜ ਇਹਨਾਂ ਨੇ ਬੜਾ ਯੂਨੀਕ ਤਰੀਕਾ ਇਹ ਅਪਣਾਇਆ ਹੋਇਆ। ਗੁਰਬਚਨ ਸਿੰਘ ਤੁਸੀਂ ਕਰਤੇ ਜੀ? ਵੀਰ ਗੁਰਬਚਨ ਸਿੰਘ ਜੀ ਜੱਜਮੈਂਟ ਤੇ ਆਏ ਹੋਏ ਨੇ ਤੇ ਨਾਲ ਅੱਜ ਕੀਰਤਨ ਮੁਕਾਬਲੇ ਨੇ ਇੱਥੇ। ਹਾਂਜੀ, ਹਾਲ ਹਾਂ ਹੁਣ ਮੇਰੇ ਮੇਰੇ ਸਾਈਨ ਹੋਣੇ ਨੇ। ਅੱਗੇ ਆਪਾਂ ਚਲਾਇਆ ਤਾਂ ਹੈ ਨਹੀਂ, ਉਹਦਾ ਪੈਨ ਨਾਲ ਹੀ ਕੀਤੇ ਨੇਗੇ। ਹੁਣ ਦਵਾਤ ਕਦੇ ਚਲਾਈ ਤਾਂ ਹੈ ਨਹੀਂ ਤੇ ਆ ਖੰਭ ਚਲਾਉਣੇ, ਊਂ ਖੰਭ ਫਲਾਏ ਤਾਂ ਬਹੁਤ ਨੇ ਲੋਕੀ ਦੇ, ਪਤਾ ਕਦੇ ਚਲਾਏ ਨਹੀਂ, ਆਪ ਨਹੀਂ ਚਲਾਇਆ। ਤੁਸੀਂ ਦੇਖ ਲਓ ਦਸਤਾਰਾਂ ਦੇ ਕੰਪੀਟੀਸ਼ਨ ਵੀਰ ਜੀ ਉਹਨਾਂ ਦੇ ਵੀ ਆ ਵੀਰ ਦਸਤਾਰਾਂ ਦੇ ਉਹ 'ਚ ਆਏ ਨੇਗੇ, ਜੱਜਮੈਂਟ ਲਈ ਆਏ ਨੇ, ਇਹ ਵੀ ਸਾਈਨ ਕਰਨ ਲੱਗੇ ਹੋਏ ਨੇ। ਤੇ ਹੈਗਾ ਦਵਾਤ ਤੇ ਮੈਂ ਹੀ ਰਹਿ ਗਿਆ ਹੁਣ ਇਕੱਲਾ। ਸਾਡੀ ਮਾਂ ਬੋਲੀ ਲਿਖਣਾ BIKRAMJIT SINGH ਤੇ ਮੋਬਾਈਲ ਨੰਬਰ ਆਪਣਾ ਆਪਣਾ ਮੋਬਾਈਲ ਨੰਬਰ ਤਾਂ ਆਪਣਾ ਜ਼ੀਰੋ ਇੱਕ ਸੌ ਵੀਹ ਗਿਆਰਾਂ, ਪੂਰਾ ਪਤਾ, ਮਕਾਨ ਨੰਬਰ ਚਾਲੀ।
ਸਾਲ ਪਨੀਰ ਮੁੜ
ਇੱਥੇ ਆਪਣਾ ਨਾਮ ਲਿਖੋ ਜੀ।
ਇੰਕ ਨਾਲ, ਇੰਕ ਨਾਲ।
ਹੁਣ ਆਪਾਂ ਕਰਾਂਗੇ ਸਾਈਨ, ਹੁਣ ਦੇਖਣਗੇ। ਹੁਣ ਬੈਟਰੀ ਲੋ, ਬੈਟਰੀ ਇਹ ਨਵੇਂ ਮੋਬਾਈਲਾਂ ਦਾ ਉਹ ਦੇਖੋ, ਸਾਰੇ ਕਰਨ ਲੱਗੇ ਪਏ ਨੇ ਸਾਈਨ। ਆ ਦਿਓ ਜੀ, ਆ ਲੈ ਫਿਰ ਰੋਟੀ ਪੜੀਆਂ ਸਾਈਨ ਆਪਾਂ ਨੂੰ ਕਰੀਏ।
ਜ਼ਿਆਦਾ ਨਾ ਹੋਵੇ।
ਇੱਥੇ ਕਰਨਾ।
ਹਾਂਜੀ। ਬੱਚੇ ਵੈਸੇ ਪਹਿਲਾਂ ਕਿਵੇਂ ਲਿਖਦੇ ਸੀ ਨਾ? ਜ਼ਿਆਦਾ ਹੋਵੇ ਇਹ ਸੁੱਕਦਾ ਨਹੀਂ ਉਹ। ਉਹ ਮੇਰੀ ਟਿੱਪੀ ਕਿੱਧਰ ਨੂੰ ਗਈ?
ਵਿਕਰਮ, ਹਾਂਜੀ, ਜ਼ਿਆਦਾ ਹੂੰ
ਆਜੋ ਤੁਸੀਂ ਵੀ ਆਜੋ।
ਅੰਦਰ ਕੈਮਰਾ ਵਾਲਾ ਵੀ ਆਪਣਾ ਥੋੜਾ ਜਿਹਾ। Thank you, good night. ਹਾਂ, BIKRAMJIT SINGH ਦੇ ਹੋ ਗਏ ਸਾਈਨ ਆਪਣੇ ਤੇ ਹੁਣ ਗੁਰਬਚਨ ਸਿੰਘ ਤੁਸੀਂ ਕਰਤੇ ਤੇ ਅੱਗੇ ਹੁਣ ਦੇਖਦਾ ਤੁਹਾਨੂੰ ਸੁੱਕ ਜਾਣ ਦੋ ਤੇ ਤੁਹਾਨੂੰ ਪਹਿਲਾਂ ਇੰਸਟੀਚਿਊਟ ਵੀ ਦਿਖਾਉਣਾ ਸਾਰਾ ਮੈਂ ਬਾਹਰੋਂ। ਬੜਾ ਵਧੀਆ ਇੰਸਟੀਚਿਊਟ ਆ ਬਣਿਆ ਹੋਇਆ ਤੇ ਦਿਖਾਉਣਾ ਤੁਹਾਨੂੰ ਸਾਰਾ। ਬੜਾ ਵਧੀਆ ਮਤਲਬ ਮਾਹੌਲ ਆ ਉਰੇ ਤੇ ਬਣਿਆ ਹੋਇਆ ਜਿਹੜਾ ਸਾਰਿਆਂ ਨੂੰ ਆ ਬਣਿਆ ਹੋਇਆ ਸਾਰਾ ਇੰਸਟੀਚਿਊਟ ਤੁਸੀਂ ਦੇਖ ਰਹੇ ਹੋ। ਤੇ ਪਟਿਆਲੇ ਕਦੇ ਜਦੋਂ ਤੁਸੀਂ ਆਓ, ਪਟਿਆਲੇ ਇਹ ਯੂਨੀਵਰਸਿਟੀ ਤੋਂ ਅੱਗੇ ਆ ਇੰਸਟੀਚਿਊਟ ਬਣਿਆ ਹੋਇਆ ਤੇ ਬਹੁਤ ਹੀ ਸੋਹਣਾ ਬਣਿਆ ਹੋਇਆ, ਯੂਨੀਕ ਤਰੀਕੇ ਨਾਲ ਬਣਿਆ ਹੋਇਆ ਹੈਗਾ। ਤੇ ਜੇ ਤੁਸੀਂ ਕਦੇ ਪਟਿਆਲੇ ਆਓ ਤੇ ਆ ਦੇਖੋ, ਬਹੁਤ ਹੀ ਵਧੀਆ ਗਰਾਊਂਡ ਆ। ਤੇ ਆ ਜਿਹੜੀ ਯੂਨੀਵਰਸਿਟੀ ਨੂੰ ਸੜਕ ਜਾਂਦੀ ਆ, ਮੇਰੇ ਖਿਆਲ ਰਾਜਪੁਰੇ ਨੂੰ ਸੜਕ ਜਾਂਦੀ ਇੱਧਰ, ਨਾਲ ਹੀ ਯੂਨੀਵਰਸਿਟੀ ਹੈ ਇਹਦੇ। ਤੇ ਜੇ ਤੁਸੀਂ ਆਓ ਕਦੇ ਇੱਥੇ ਤਾਂ ਚਲੋ ਮਿਲਦੇ ਆ ਫਿਰ ਹੁਣ ਸਾਰੇ। Okay, are you sure?